ਪਤਾ ਨਹੀਂ ਕਿਹੜੀ ਉਹ ਘੜੀ ਸੀ ਜਦ ਮੇਰੇ ਦਿਮਾਗ 'ਚ ਇਹ ਆਇਆ ਕਿ ਯਾਰ, ਜੇ ਤੂੰ ਬਾਲ ਕਟਾ ਦੇ ਤੂੰ ਤਾਂ ਬਹੁਤ ਸੋਹਣਾ ਲੱਗੇ। ਮੈਂ 8ਵੀਂ ਕਲਾਸ 'ਚ ਆਪਣੇ ਬਾਲ ਕਟਾਤੇ। ਮੇਰੇ ਅੱਡ ਅੱਡ ਲੰਬੇ ਬਾਲ ਸੀ, ਜੂੜਾ ਹੁੰਦਾ ਸੀ, ਦਸਤਾਰ ਮੇਰੇ ਬੰਨੀ ਹੁੰਦੀ ਸੀ। ਮੇਰੇ ਫਾਦਰ ਨੇ, ਮੇਰੇ ਮਦਰ ਨੇ ਮੈਨੂੰ ਬੜੀਆਂ ਲਾਹਨਤਾਂ ਪਾਈ। ਮੇਰੇ ਫਾਦਰ ਨੇ ਤਾਂ ਇੱਥੇ ਕਹਿਤਾ ਵੀ ਜਿੱਦਣ ਤੂੰ ਮਰੇਗਾ, ਜੇ ਤੇਰੇ ਸਿਰ ਤੇ ਦਸਤਾਰ ਨਾ ਹੋਈ, ਤੈਨੂੰ ਦਰਸ਼ਨ ਨਹੀਂ ਦੇਣੇ। ਉਹ ਚੀਜ਼ ਮੇਰੇ ਬੜੀ ਚੁਭਦੀ ਰਹੀ। ਜਿਉਂ ਜਿਉਂ ਮੈਂ ਵੱਡਾ ਹੁੰਦਾ ਰਿਹਾ, ਮੈਨੂੰ ਹੋਰ ਤੰਗ ਕਰਨ ਲੱਗ ਗਈ। ਮੈਂ ਦੁੱਖ ਭੋਗੇ, ਬਹੁਤ ਕੁਝ ਕਿਹਾ। ਮੈਂ ਕਿਹਾ ਸੋਚਦਾ ਸੀ ਮੇਰੇ ਦੁੱਖਾਂ ਦਾ ਕਾਰਨ ਕੀ ਹੈ। ਫਿਰ ਮੈਨੂੰ ਪਤਾ ਲੱਗਿਆ, ਓਹੋ, ਜਿਸ ਗੁਰੂ ਨੇ ਸਿੱਖ ਸਜਾਏ, ਸਿੰਘ ਬਣਾਏ, ਪਰਮਾਤਮਾ ਨਾਲ ਜੋੜਿਆ, ਖੰਡੇ ਬਾਟੇ ਦੀ ਪੌਲ ਦੇ ਕੇ ਤੈਨੂੰ ਬਣਾਇਆ, ਤੂੰ ਉਹਦੇ ਬਾਲ ਕਤਲ ਕਰਾਤੇ। ਉਹ ਚੀਜ਼ ਮੇਰੇ ਮਨ ਚ ਆਉਂਦੀ ਰਹੀ। ਮੈਂ ਬੜੇ ਸਾਲ ਪਾਠ ਮਹਾਰਾਜ ਨੇ ਮੇਰੇ ਤੋਂ ਕਰਾਇਆ, ਮਾਫੀਆਂ ਮੰਗਾਈਆਂ, ਬੜੇ ਦੁੱਖ ਦਰਦ ਕਰਦੇ ਕਰਦੇ ਉਸ ਤੋਂ ਬਾਅਦ ਮੇਰੇ ਮਨ 'ਚ ਇੱਕ ਫੁਰਨਾ ਪੈਦਾ ਹੋਇਆ ਵੀ ਮੈਂ ਦਾੜੀ ਨਹੀਂ ਕਟਾਉਣੀ। ਬਾਲਾਂ ਦੇ ਹੱਥ ਮਾਰਦਾ ਤਾਂ ਮਹਾਰਾਜ ਨੂੰ ਕਹਿੰਦਾ, ਮਹਾਰਾਜ, ਇੱਕ ਵਾਰੀ ਮੈਨੂੰ ਬਾਲ ਦੇ ਦੇ, ਮੈਂ ਦਸਤਾਰ ਬੰਨਣੀ। ਕੁਝ ਮੈਨੂੰ ਐਸੇ ਡਾਕਟਰ ਮਿਲਿਆ ਇੱਕ, ਜਿਹੜਾ ਮੇਰੇ ਟੀਕੇ ਲਾਉਂਦਾ ਸਿਰ 'ਚ, ਮੇਰੇ ਬਾਲ ਆ ਗਏ, ਆ ਰਹੇ ਆ। ਮੈਂ ਕਿਹਾ, ਯਾਰ, ਤੂੰ ਇੱਕ ਵਾਰੀ ਮੇਰੇ ਬਾਲ ਵੱਡੇ ਕਰ ਦੇ, ਮੇਰਾ ਜੂੜਾ ਹੋਣ ਲੱਗ ਜੇ। ਮੈਂ ਕਿਹਾ, ਚੱਲ ਹੋਰ ਕੁਝ ਨਹੀਂ ਤਾਂ ਮੈਨੂੰ ਗੁਰੂ ਮਹਾਰਾਜ ਨੇ ਕਿਹਾ, ਪੁੱਤ, ਤੂੰ ਦਸਤਾਰ ਤਾਂ ਬੰਨ।